ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੁੱਧ ਚਲਾਇਆ ਗਿਆ ਇਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਡੀਆਈਜੀ ਫਰੋਜ਼ਪੁਰ ਨੇ ਸ੍ਰੀ ਹਰਮਨਵੀਰ ਸਿੰਘ ਗਿੱਲ ਤੇ ਮਾਨਯੋਗ ਐਸਐਸਪੀ ਰਵਜੋਤ ਕੌਰ ਗਰੇਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਜਿਹੜੀ ਨਸ਼ਾ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆਰੰਭੀ ਗਈ ਹੈ ਸੋ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਥਾਣੇ ਖਾਲੜੇ ਦੇ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ 247 ਜਿਹੜਾ ਉਹ ਦਰਜ ਕੀਤਾ ਗਿਆ ਤੇ ਇਹਦੇ ਵਿੱਚ 1 ਕਿਲੋ 517 ਗ੍ਰਾਮ ਹੈਰਨ ਇੱਕ ਐਕਟਿਵਾ ਬਿਨਾ ਨੰਬਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਰਿਕਵਰ ਹੋਇਆ ਇੱਥੇ ਇੱਕ ਦੋਸ਼ੀ ਜਿਹੜਾ ਵਾ ਦਿਆ ਸਿੰਘ ਪੁੱਤਰ ਸੁਰਜਨ ਸਿੰਘ ਇਹਨੂੰ ਗ੍ਰਿਫਤਾਰ ਕੀਤਾ ਗਿਆ ਮਨਵੀਰ ਸਿੰਘ ਤੇ ਗੁਰਬੀਰ ਸਿੰਘ ਜਿਹੜੇ ਆ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕੇ ਨੇ ਸੋ ਪੁਲਿਸ ਪਾਰਟੀਆਂ ਬਣਾ ਕੇ ਇਹਨਾਂ ਦੇ ਲੁਕਣ ਟਿਕਾਣਿਆਂ ਦੇ ਉੱਤੇ ਰੇਡ ਕੀਤੇ ਜਾ ਰਹੇ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਹ ਬਰਾਮਦਗੀ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਹੋਈ ਹੈ ਸੋ ਲਗਾਤਾਰ ਬਾਰਡਰ ਦੇ ਉੱਤੇ ਜਿੱਥੇ ਪੰਜਾਬ ਪੁਲਿਸ ਤੇ ਬੀਐਸਐਫ ਚੱਕਨੀ ਤੇ ਅਲਰਟ ਹੈ ਤੇ ਉਥੇ ਅਸੀਂ ਜਿਹੜੇ ਨਸ਼ਾ ਤਸਕਰਾਂ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਜਿਹੜੀ ਐਡੀਐਸ ਸਿਸਟਮ ਹੈ ਇਹ ਵੀ ਲਾ ਕੇ ਦਿੱਤਾ ਹੈ ਸੋ ਇਹਦੇ ਨਾਲ ਜਿਹੜੀ ਡਰੋਨ ਐਕਟੀਵਿਟੀ ਹੈ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਤੇ ਇਨਰਾਈ ਭੇਜੇਗੇ ਸਮਾਨ ਨੂੰ ਫੜਨ ਦੇ ਵਿੱਚ ਜਿਹੜੀ ਕਾਫੀ ਸਫਲਤਾ ਹਾਸਲ ਹੋ ਰਹੀ ਹੈ ਸੋ ਐਸੇ ਲੜੀ ਦੇ ਵਿੱਚ ਇੱਕ ਦੋਸ਼ੀ ਗ੍ਰਫਤਾਰ ਕਰਕੇ ਇਹਦੇ ਕੋਲੋਂ 1 ਕਿਲੋ 517 ਗ੍ਰਾਮ ਹੈਰਨਲ ਰਿਕਵਰ ਕੀਤੀ ਹੈ ਇੱਕ ਐਕਟਿਵਾ ਤੇ ਇੱਕ ਜਲਾ ਮੋਬਾਈਲ ਰਿਕਵਰ ਕੀਤਾ ਸੋ ਇਹਨਾਂ ਦੇ ਮੋਬਾਈਲ ਫੋਨ ਦੀ ਵੀ ਜਿਹੜੀ ਹੈ ਸੈਂਟੀਫਿਕ ਐਨਾਲਿਸਿਸ ਜਿਹੜਾ ਉਹ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਹਨਾਂ ਕੋਲੋਂ ਜਿਹੜੀ ਹੈ ਪੁੱਛਗਿੱਛ ਕਰਕੇ ਕਿ ਇਹ ਸਮਾਨ ਅੱਗੇ ਕਿੱਥੇ-ਕਿੱਥੇ ਡਿਸਟ੍ਰਿਬਿਊਟ ਹੋਣਾ ਸੀ ਤੇ ਪਾਕਿਸਤਾਨ ਦੇ ਕਿਹੜੇ ਸਮਗਲਰ ਨਾਲ ਸੰਬੰਧ ਸੀਗੇ ਜਿਥੋਂ ਇਹ ਸਮਾਨ ਮੰਗਾਇਆ ਜਾ ਰਿਹਾ ਇਹ ਪੁੱਛਗਿੱਛ ਕੀਤੀ ਜਾਊਗੀ ਸੋ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਤੇ ਅਦਾਲਤ ਤੋਂ ਇਹਦਾ ਰਿਮਾਂਡ ਆਸਰ ਕੀਤਾ ਜਾ ਚੁੱਕਾ ਹੈ ਤੋਂ ਇਹਦੀ ਜਿਹੜੀ ਆ ਹੁਣ ਡਿਟੇਲ ਪੁੱਛਗਿੱਛ ਕਰਕੇ ਇਹਦੇ ਵਿੱਚ ਜਿਹੜੇ ਇਨਵੋਲਵ ਹੋਰ ਵਿਅਕਤੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੁੱਧ ਚਲਾਇਆ ਗਿਆ ਇਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਡੀਆਈਜੀ ਫਰੋਜ਼ਪੁਰ ਨੇ ਸ੍ਰੀ ਹਰਮਨਵੀਰ ਸਿੰਘ ਗਿੱਲ ਤੇ ਮਾਨਯੋਗ ਐਸਐਸਪੀ ਰਵਜੋਤ कौर ਗਰੇਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲਗਾਤਾਰ ਜਿਹੜੀ ਨਸ਼ਾ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆਰੰਭੀ ਗਈ ਹੈ ਸੋ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਥਾਣੇ ਖਾਲੜੇ ਦੇ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ 247 ਜਿਹੜਾ ਉਦਰਜ ਕੀਤਾ ਗਿਆ ਤੇ ਇਹਦੇ ਵਿੱਚ 1 ਕਿਲੋ 517 ਗ੍ਰਾਮ ਹੈਰਨ ਇੱਕ ਐਕਟਿਵਾ ਬਿਨਾ ਨੰਬਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਰਿਕਵਰ ਹੋਇਆ ਇੱਥੇ ਇੱਕ ਦੋਸ਼ੀ ਜਿਹੜਾ ਵਾ ਦਿਆ ਸਿੰਘ ਪੁੱਤਰ ਸੁਰਜਨ ਸਿੰਘ ਇਹਨੂੰ ਗ੍ਰਿਫਤਾਰ ਕੀਤਾ ਗਿਆ ਮਨਵੀਰ ਸਿੰਘ ਤੇ ਗੁਰਬੀਰ ਸਿੰਘ ਜਿਹੜੇ ਆ ਭਜਨ ਦੇ ਵਿੱਚ ਕਾਮਯਾਬ ਹੋ ਚੁੱਕੇ ਹਨ ਸੋ ਪੁਨਸ ਪਾਰਟੀਆਂ ਬਣਾ ਕੇ ਇਹਨਾਂ ਦੇ ਲੁਕਣ ਟਿਕਾਣਿਆਂ ਦੇ ਉੱਤੇ ਰੇਡ ਕੀਤੇ ਜਾ ਰਹੇ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਮੈਂ ਇਹ ਕਹਿ ਦੱਸਣਾ ਚਾਹੁੰਦਾ ਹਾਂ ਕਿ ਇਹ ਬ੍ਰਾਮਦਗੀ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਹੋਈ ਹੈ ਸੋ ਲਗਾਤਾਰ ਬਾਰਡਰ ਦੇ ਉੱਤੇ ਜਿੱਥੇ ਪੰਜਾਬ ਪੁਲਿਸ ਤੇ ਬੀਐਸਐਫ ਚਕੰਨੀ ਤੇ ਅਲਰਟ ਹੈ ਤੇ ਉੱਥੇ ਅਸੀਂ ਜਿਹੜਾ ਨਸ਼ਾ ਤਸਕਰ ਇਹਨਾਂ ਨੂੰ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਜਿਹੜੀ ਐਡੀਐਸ ਸਿਸਟਮ ਹੈ ਇਹ ਵੀ ਲਾ ਕੇ ਦਿੱਤਾ ਹੈ ਸੋ ਇਹਦੇ ਨਾਲ ਜਿਹੜੀ ਡਰੋਨ ਐਕਟੀਵਿਟੀ ਹੈ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਤੇ ਇਨਰਾਈ ਭੇਜੇਗੇ ਸਮਾਨ ਨੂੰ ਫੜਨ ਦੇ ਵਿੱਚ ਜਿਹੜੀ ਕਾਫੀ ਸਫਲਤਾ ਹਾਸਲ ਹੋ ਰਹੀ ਹੈ ਸੋ ਐਸੇ ਲੜੀ ਦੇ ਵਿੱਚ ਇੱਕ ਦੋਸ਼ੀ ਗ੍ਰਫਤਾਰ ਕਰਕੇ ਇਹਦੇ ਕੋਲੋਂ 1 ਕਿਲੋ 517 ਗ੍ਰਾਮ ਹੈਰਨ ਨਰਕਵ ਕੀਤੀ ਹੈ ਇੱਕ ਐਕਟਿਵਾ ਤੇ ਇੱਕ ਜਿਹੜਾ ਮੋਬਾਈਲ ਕਵਰ ਕੀਤਾ ਸੋ ਇਹਨਾਂ ਦੇ ਮੋਬਾਈਲ ਫੋਨ ਦੀ ਵੀ ਜਿਹੜੀ ਹੈ ਸੈਂਟੀਫਿਕ ਅਨਲਿਸਿਸ ਜਿਹੜਾ ਉਹ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਹਨਾਂ ਕੋਲੋਂ ਜਿਹੜੀ ਹੈ ਪੁੱਛਗਿੱਛ ਕਰਕੇ ਕਿ ਇਹ ਸਮਾਨ ਅੱਗੇ ਕਿੱਥੇ-ਕਿੱਥੇ ਡਿਸਟ੍ਰਿਬਿਊਟ ਹੋਣਾ ਸੀ ਤੇ ਪਾਕਿਸਤਾਨ ਦੇ ਕਿਹੜੇ ਸਮੱਗਲਰ ਨਾਲ ਸੰਬੰਧ ਸੀਗੇ ਜਿਥੋਂ ਇਹ ਸਮਾਨ ਮੰਗਾਇਆ ਜਾ ਰਿਹਾ ਇਹ ਪੁੱਛਗਿੱਛ ਕੀਤੀ ਜਾਊਗੀ ਸੋ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਤੇ ਅਦਾਲਤ ਤੋਂ ਇਹਦਾ ਰਿਮਾਂਡ ਆਸਰ ਕੀਤਾ ਜਾ ਚੁੱਕਾ ਹੈ। ਤੋਂ ਇਹਦੀ ਜਿਹੜੀ ਆ ਹੁਣ ਡਿਟੇਲ ਪੁੱਛ ਕੇ ਇਸ ਕਰਕੇ ਇਹਦੇ ਵਿੱਚ ਜਿਹੜੇ ਇਨਵੋਲਵ ਹੋਰ ਵਿਅਕਤੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।